ਭਗਵੰਤ ਮਾਨ ਦੀਆਂ ਰੈਲੀ 'ਚ ਗਈਆਂ ਅਨੇਕਾਂ ਬੱਸਾਂ, ਪਰ ਸਵਾਰੀਆਂ ਹੋ ਰਹੀਆਂ ਨੇ ਪਟਿਆਲੇ ਵਿੱਚ ਖੱਜਲ ਖੁਆਰ। ਕਰੀਬ ਇੱਕ ਘੰਟਾ ਲਗਾਤਾਰ ਹੋ ਗਿਆ ਸਵਾਰੀਆਂ ਨੂੰ ਬੱਸ ਉਡੀਕਦੇ ਮਾਨਸਾ, ਬਰਨਾਲਾ, ਬਠਿੰਡੇ ਵਾਲੀ, ਪਰ ਅਜੇ ਤੱਕ ਇੱਥੇ ਕੋਈ ਬੱਸ ਨਹੀਂ ਆ ਰਹੀ। ਇਹਦਾ ਮੁੱਖ ਕਾਰਨ ਇਹ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਦੀ ਜਿਹੜੀ ਅੱਜ ਮੌੜ ਰੈਲੀ ਆ, ਉਹਦੇ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਦੇ ਵਿੱਚ ਸਾਰੀਆਂ ਭੇਜ ਦਿੱਤੀਆਂ ਗਈਆਂ ਨੇ। ਆ ਤੁਸੀਂ ਵੇਖ ਰਹੇ ਹੋ ਸੁਨਾਮ ਦਾ ਜਿਹੜਾ ਬੱਸ ਸਟੈਂਡ ਆ, ਇੱਥੇ ਸਿਰਫ ਸੁਨਾਮ ਤੱਕ ਹੀ ਬੱਸਾਂ ਜਾਂਦੀਆਂ ਨੇ, ਮਾਨਸਾ ਨੂੰ ਕੋਈ ਬੱਸ ਨਹੀਂ। ਇੱਕ ਘੰਟੇ ਦੇ ਕਰੀਬ ਹੋ ਚੁੱਕਿਆ ਗਾ। ਅੱਜ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਮੌੜ ਜਿਹੜੀ ਰੈਲੀ ਕੀਤੀ ਆ, ਉਹਦੇ ਵਿੱਚ ਬੱਸਾਂ ਜਿਹੜੀਆਂ ਨੇ ਸਰਕਾਰੀ ਬੱਸਾਂ ਦਾ ਜਿਹੜਾ ਪ੍ਰਯੋਗ ਕੀਤਾ ਗਿਆ। ਪਰ ਤੁਹਾਨੂੰ ਇਹ ਦਿਖਾ ਦਈਏ ਕਿ ਇਹ ਬੱਸ ਸਟੈਂਡ ਪਟਿਆਲੇ ਦਾ ਹੈਗਾ ਗਾ, ਜਿੱਥੇ ਕਿ ਘੰਟਾ ਦੇ ਕਰੀਬ ਹੋ ਗਿਆ ਸਵਾਰੀਆਂ ਨੂੰ ਉਡੀਕ।